ਮੇਨ ਜਿਹੜੀ ਪਨੀਰੀ ਹੁੰਦੀ ਆ ਜੀ, ਉਹ ਆਹ ਚੀਜ਼ ਸਹੀ ਹੋਣੀ ਚਾਹੀਦੀ ਆ ਪਨੀਰੀ ਦੀ, ਜਿਸ ਤਰ੍ਹਾਂ ਇਹ ਗੁਲਾਬੀ ਦੀਂਹਦੀ ਆ। 27 ਜਨਵਰੀ ਹੋ ਗਈ ਤੇ ਇਹ ਹੁਣ ਸਮਝ ਲਓ ਇਦੋਂ 90 ਦਿਨਾਂ ਬਾਅਦ ਇਹ ਜਾਊਗੀ ਜੀ ਮਾਰਚ ਅਪ੍ਰੈਲ ਤੇ ਅਪ੍ਰੈਲ ਅਪਰੂਲ ਦੇ ਵਿੱਚ ਜਾ ਵੜਦੀ ਆ, ਮਾਰਚ ਦੇ ਲਾਸਟ 'ਚ ਗੋਭੀ। ਗੋਭੀ ਦੀ ਵੈਰਾਈਟੀ ਬਹੁਤ ਆ, ਟੈਂਪਰੇਚਰ ਪੂਰਾ ਝੱਲਦੀ ਆ ਇਹ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਤੇ ਭਰਾਵੋ, ਅੱਜ ਸੂਰਜ ਦੇਵਤਾ ਨੇ ਵੀ ਦਿੱਤੇ ਆ ਦਰਸ਼ਨ। ਤੇ ਗੋਭੀ ਦੀ ਫਿਰ ਆਪਾਂ ਕਰਤੀ ਜੀ ਤਿਆਰੀ, ਲੱਗ ਪਈ ਆਪਣੀ ਲੇਬਰ ਲਾਉਣ। ਕੱਲ੍ਹ ਆਪਾਂ ਇਹਦੇ 'ਚ ਪਾਣੀ ਛੱਡਤਾ ਸੀਗਾ ਵੀ ਰੇਂਜ ਆ ਜਿਹੜੀ ਉਹ ਤਾਂਹ ਤੱਕਰ ਚੜ੍ਹ ਜੇ ਜਿੱਥੇ ਆਪਾਂ ਗੋਭੀ ਲਵਾਉਣੀ ਆ। ਤਾਂ ਲੇਬਰ ਆ ਵੀ ਆਪਣੀ ਲਗਾਤਾਰ 6-7 ਸਾਲ ਤੋਂ ਇਹ ਲੇਬਰ ਲਾਉਂਦੀ ਆ। ਪਹਿਲਾਂ ਆਪਣੇ ਪੰਜਾਬੀ ਲੇਬਰ ਲਾਉਂਦੀ ਸੀ, ਹੁਣ ਇਹ ਪੱਕੇ ਤੌਰ ਤੇ ਲੇਬਰ ਇਹੀ ਗੋਭੀ ਲਾਉਂਦੀ ਆ ਤੇ ਇਹੀ ਆਪਣੀ ਗੋਭੀ ਵੱਢਦੀ ਆ ਜੀ। ਇਹਨਾਂ ਨਾਲ ਆਪਣਾ ਠੇਕਾ ਸਿਸਟਮ ਹੀ ਹੋ ਜਾਂਦਾ। ਤੇ ਗੋਭੀ ਹੁਣ ਤੁਸੀਂ ਦੇਖੋ ਜੀ ਕਿਵੇਂ ਲਵਾਈ ਦੇਖ ਸਕਦੇ ਹੋ। ਕੇਰਾਂ ਤਾਂ ਇਸ ਤਰ੍ਹਾਂ ਚਿਣੀ ਆਉਂਦੇ ਆ ਵੀ ਜਿਵੇਂ ਭੱਠੇ ਦੀਆਂ ਇੱਟਾਂ ਚਿਣੀਆਂ ਹੁੰਦੀਆਂ। ਬਹੁਤ ਸੋਹਣੀ ਗੋਭੀ ਲੱਗ ਰਹੀ ਆ, ਪਨੀਰੀ ਬਹੁਤ ਵਧੀਆ ਆਪਣੀ ਜਿਹੜੀ ਤਿਆਰ ਸੀਗੀ, ਰੈਡੀ ਕੀਤੀ ਵੀ ਸੀ ਪਹਿਲਾਂ, ਠੰਡ ਤੋਂ ਬਚਾਈ ਵੀ ਸੀ, ਐਮੀ ਸਟਾਰ ਵਗੈਰਾ ਸਪਰੇਆਂ ਲਾ ਲੂ ਕੇ ਚੰਗੀ ਕੁਆਲਿਟੀ ਤਿਆਰ ਕੀਤੀ ਸੀ। ਸਾਡਾ ਛੋਟਾ ਕਿਸਾਨ ਆ ਜਿਹੜਾ, ਇਹ ਵੀ ਅੱਜ ਪਹੁੰਚਿਆ। ਆ ਜਾ ਵੀ ਪਨੀਰੀ ਦਿਖਾਈਏ ਫਿਰ। ਇਹ ਵੀ ਹਰ ਇੱਕ ਜਿਹੜੀ ਚੀਜ਼ ਆ ਬਈ, ਇਹ ਗੌਰ ਨਾਲ ਵੇਂਹਦਾ, ਕਿਉਂਕਿ ਗਾਂਹ ਜਿਹੜਾ ਕੰਮ ਇਹਨਾਂ ਦੇ ਹੱਥ 'ਚ ਆ ਦਈਏ, ਗਾਂਹ ਪਤਾ ਨਹੀਂ ਇਹਨਾਂ ਨੇ ਕੀ ਕਰਨਾ, ਗੋਭੀ ਲਾਉਣੀ ਕੀ ਕਰਨਗੇ। ਆ ਜਾਓ ਫਿਰ ਤੁਹਾਨੂੰ ਪਨੀਰੀ ਵਿਖਾ ਦਈਏ ਜੀ। ਪਨੀਰੀ ਦੇ ਬਾਈ ਜੀ ਜਾਲਾ ਬਹੁਤ ਆ। ਮੇਨ ਹੁੰਦੀ ਆ ਜੀ ਪਨੀਰੀ ਆ ਜਿਹੜੀ ਵੈਰਾਈਟੀ ਇਹ ਹੈਗੀ ਆ ਜੀ ਲੱਕੀ, ਤੇ 90 ਦਿਨ ਦੀ ਵੈਰਾਈਟੀ ਆ। ਅੱਜ ਆਪਾਂ ਪਲਾਂਟ ਕਰ ਰਹੇ ਆ ਤੇ 90 ਦਿਨਾਂ ਤੋਂ ਇਹਦਾ ਆਪਾਂ ਜਿਹੜਾ ਫੁੱਲ ਆ ਉਹ ਵੱਢਣਾ। ਮੇਨ ਜਿਹੜੀ ਪਨੀਰੀ ਹੁੰਦੀ ਆ ਜੀ, ਉਹ ਆਹ ਚੀਜ਼ ਸਹੀ ਹੋਣੀ ਚਾਹੀਦੀ ਆ ਪਨੀਰੀ ਦੀ, ਜਿਸ ਤਰ੍ਹਾਂ ਇਹ ਗੁਲਾਬੀ ਦੀਂਹਦੀ ਆ ਤੇ ਪੂਰੀ ਮੋਟੀ ਦੀਂਹਦੀ ਆ ਪਨੀਰੀ। ਕਈ ਹੁੰਦੀਆਂ ਪਨੀਰੀਆਂ ਬਰੀਕ, ਸਪਰੇਆਂ ਸਪਰੂਆਂ ਨਹੀਂ ਹੁੰਦੀਆਂ, ਉਹ ਇੱਥੋਂ ਤਾਗਾ ਬਣ ਜਾਂਦਾ, ਜਿਹਨੂੰ ਆਪਾਂ ਘੰਡੀ ਰੋਗ ਜਾਂ ਕਹਿ ਦਿੰਨੇ ਆ ਵੀ ਇਹ ਚਿਪਕ ਜਾਂਦਾ ਇੱਥੋਂ ਬੂਟਾ। ਫਿਰ ਜਦੋਂ ਉਹਨੂੰ ਲਾਉਣੇ ਆ, ਫਿਰ ਉਹ ਉਵੇਂ ਹੀ ਖੜਾ ਰਹਿੰਦਾ, ਨਾ ਉਹ ਮਰਿਆਂ 'ਚ ਹੁੰਦਾ ਤੇ ਨਾ ਉਹ ਜਿਉਂਦਿਆਂ 'ਚ ਹੁੰਦਾ, ਤੇ ਫੁੱਲ ਤਾਂ ਉਹਨੇ ਦੇਣਾ ਹੀ ਕੀ ਆ। ਇਸ ਤਰ੍ਹਾਂ ਬਾਈ ਜੀ ਆਪਾਂ ਇਹ ਜਿਹੜੀ ਪਨੀਰੀ ਤਿਆਰ ਸੀ ਤੇ ਅੱਜ ਸ਼ੁਰੂਆਤ ਕਰਤੀ ਆ। 4 ਕੁ ਕਿੱਲੇ ਤੋਂ ਜਗ੍ਹਾ ਆਪਣੀ ਇਹ ਉੱਤੇ ਆ ਤੇ 2-3 ਦਿਨਾਂ ਦੇ ਵਿੱਚ ਦੀ ਆ ਜਿਹੜੀ ਇਹ ਪਨੀਰੀ ਆਪਣੀ ਲੇਬਰ ਆਪਣੀ ਲਾ ਦੂਗੀ। ਤਾਂ ਤੁਹਾਨੂੰ ਦਿਖਾ ਦਈਏ ਜੀ ਜਿਹੜੀ ਗੋਭੀ ਲੱਗਦੀ ਆ, ਕਿੰਨੀ ਰੇਂਜ ਤੇ ਲੱਗਦੀ ਆ। ਤੁਸੀਂ ਹੁਣ ਪਾਣੀ ਆਪਾਂ ਕੱਲ੍ਹ ਦਾ ਲਾਇਆ ਸੀਗਾ ਤੇ ਰੇਂਜ ਆ ਜਿਹੜੀ ਉਹ ਚੜ੍ਹ ਚੁੱਕੀ ਆ ਤੇ ਰੇਂਜ ਦੇ ਵਿੱਚ ਹੀ ਇਹ ਆਪਣੀ ਜਿਹੜੀ ਲੇਬਰ ਆ ਗੋਭੀ ਲਾ ਰਹੀ ਆ। ਜੇ ਇਹਨੂੰ ਆਪਾਂ ਨੀਵੀਂ ਲਾ ਦਿੰਨੇ ਆ ਤਾਂ ਤਾਂ ਵੀ ਮਰ ਜੂਗੀ, ਜੇ ਜ਼ਿਆਦਾ ਉੱਚੀ ਲੱਗ ਗਈ ਤਾਂ ਤਾਂ ਵੀ ਮਰ ਜੂਗੀ। ਜਿੱਥੇ ਪਾਣੀ ਦੀ ਰੇਂਜ ਖੜ੍ਹ ਗਈ ਆ, ਬਸ ਸਮਝ ਲਓ ਵੀ ਉੱਥੇ ਕਰਕੇ ਆਪਾਂ ਲੈਵਲ 'ਚ ਕਰਕੇ ਇਹ ਜਿਹੜੀ ਆਪਾਂ ਲਾਉਣੀ ਆ ਇਹ ਗੋਭੀ। ਗੋਭੀ ਦੀ ਵੈਰਾਈਟੀ ਬਹੁਤ ਆ, ਟੈਂਪਰੇਚਰ ਪੂਰਾ ਝੱਲਦੀ ਆ ਇਹ। ਲੱਕੀ ਵੈਰਾਈਟੀ ਆ, 90 ਦਿਨ ਦੀ ਇਹ ਵੈਰਾਈਟੀ ਆ। ਤੇ ਅੱਜ ਆਪਾਂ ਲਾ ਰਹੇ ਆ ਜੀ, ਤਕਰੀਬਨ ਅੱਜ 27 ਜਨਵਰੀ ਹੋ ਗਈ। ਤੇ ਇਹ ਹੁਣ ਸਮਝ ਲਓ ਇਦੋਂ 90 ਦਿਨਾਂ ਬਾਅਦ ਇਹ ਜਾਊਗੀ ਜੀ ਮਾਰਚ ਅਪ੍ਰੈਲ ਤੇ ਅਪ੍ਰੈਲ ਅਪਰੂਲ ਦੇ ਵਿੱਚ ਜਾ ਵੜਦੀ ਆ, ਮਾਰਚ ਦੇ ਲਾਸਟ 'ਚ। ਤੇ ਉਦੋਂ ਇਹ ਆਪਣਾ ਫੁੱਲ ਲਿਆਊਗੀ। ਉਹਨਾਂ ਦਿਨਾਂ 'ਚ ਜਿਹੜਾ ਹੁੰਦਾ ਇਹਨੂੰ ਪਾਣੀ ਦੀ ਤੇ ਸਪਰੇਅ ਜਿਹੜੀਆਂ ਹੈਗੀਆਂ ਉਹੋ ਹੀ ਲੱਗਣੀਆਂ, ਹੋਰ ਕੋਈ ਜ਼ਿਆਦਾ ਖਰਚਾ ਨਹੀਂ ਆਉਣਾਗਾ। ਜ਼ਿਆਦਾ ਪਾਣੀ ਦੀ ਦਿੱਕਤ ਆਉਂਦੀ ਆ ਕਿਉਂਕਿ ਗਰਮੀ ਦੇ ਦਿਨ ਆ ਜਾਣੇ ਆ। ਦਿਖਾਵਾਂਗੇ ਫਿਰ ਤੁਹਾਨੂੰ ਅੱਗੇ ਜੀ ਕਿਵੇਂ ਕਿਵੇਂ ਤਿਆਰ ਹੁੰਦੀ ਆ ਗੋਭੀ, ਹੋਰ ਕਿਹੜੀਆਂ ਵੈਰਾਈਟੀਆਂ ਲੱਗ ਸਕਦੀਆਂ ਜੀ। ਇੱਕ ਤਾਂ ਲੱਕੀ ਵੈਰਾਈਟੀ ਆ ਤੇ ਇੱਕ ਆਪਣੀ ਗੋਲਡਨ 85 ਆ, ਜਿਹੜੀ ਇਹ ਲੇਟ ਵੈਰਾਈਟੀਆਂ ਚ ਆਉਂਦੀ ਆ। ਜੇ ਤੁਸੀਂ ਉਦੋਂ ਕੋਈ ਲੇਟ ਲਾਉਣੇ ਚਾਹੁੰਦੇ ਆ ਤਾਂ ਉਹ 15 22 ਸਿੰਜੈਂਟਾ ਦੀ ਆ, ਉਹ ਉਦੋਂ ਲੇਟ ਲੱਗੂ ਜੀ ਮਾਰਚ 'ਚ। ਤੇ ਉਹਦੇ ਥਾਂ ਤੇ ਫਿਰ ਆਪਾਂ ਗਾਂਹ ਜਿਵੇਂ ਕੋਈ ਬਾਸਪਤੀ ਜਾਂ ਕੋਈ ਹੋਰ ਵੈਰਾਈਟੀ ਲਾਉਣੀ ਆ ਤਾਂ ਉਹ ਲੇਟ 'ਚ ਜੁਲਾਈ 'ਚ ਬਾਸਪਤੀ ਲੱਗ ਸਕਦੀ ਆ, ਕਿਉਂਕਿ ਗੇਤੀ ਬਾਸਪਤੀ ਨਹੀਂ ਮੁੜ ਕੇ ਉਹਦੇ 'ਚ ਲੱਗਣੀ। ਤੇ ਇਸ ਤਰ੍ਹਾਂ ਬਾਈ ਜੀ ਤੁਹਾਨੂੰ ਆਪਾਂ ਦੇਵਾਂਗੇ ਜਾਣਕਾਰੀ ਸਾਰੀ। ਗੋਭੀ ਵਾਲੇ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ ਜਾਂ ਜੁੜਨਾ ਚਾਹੁੰਦੇ ਆ ਤਾਂ ਆਪਣੀਆਂ ਵੀਡੀਓ ਦੇਖਦੇ ਰਹੋ ਜੀ, ਦਿਓ ਜੇ ਹੌਸਲਾ ਫਿਰ, ਤੇ ਬਣੇ ਰਹੋ ਜੇ ਆਪਣੇ ਪੇਜ ਨਾਲ ਤੇ YouTube channel ਨਾਲ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।